ਸ਼ਹੀਦ ਆਜ਼ਮ Sardar Bhagat Singh Sports and Cultural Club Rurka Kalan ਦੇ ਵੱਲੋਂ ਸਮੂਹ ਨਗਰ ਨਿਵਾਸੀਆਂ, ਐਨਆਰਆਈ ਵੀਰਾਂ ਦੇ ਸਹਿਯੋਗ ਦੇ ਨਾਲ ਚਾਲੀਵਾਂ ਚਾਰ ਦਿਨਾਂ ਖੇਡ ਮੇਲਾ ਅਰਦਾਸ ਦੇ ਉਪਰੰਤ ਰੀਬਨ ਕੱਟ ਕੇ ਸ਼ੁਰੂ ਕਰਵਾਇਆ ਗਿਆ, ਜਿਸ ਦਾ ਉਦਘਾਟਨ ਐਨਆਰਆਈ ਵੀਰਾਂ ਦੇ ਵੱਲੋਂ ਕੀਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ ਦੱਸਿਆ ਕਿ ਨੌਂ ਫਰਵਰੀ ਤੋਂ ਬਾਰਾਂ ਫਰਵਰੀ ਤੱਕ ਚੱਲਣ ਵਾਲੇ ਇਸ ਖੇਡ ਮੇਲੇ ਦੇ ਵਿੱਚ ਨੌਂ ਫਰਵਰੀ ਨੂੰ ਬੈਲ ਗੱਡੀਆਂ ਦੀਆਂ ਦੌੜਾਂ ਕਰਵਾਈਆਂ ਗਈਆਂ, ਜਿਸ ਦੇ ਵਿੱਚ ਪਹਿਲਾ ਇਨਾਮ ਇਕੱਤੀ ਹਜ਼ਾਰ, ਦੂਸਰਾ ਇਨਾਮ ਇੱਕੀ ਹਜ਼ਾਰ ਤੇ ਤੀਸਰਾ ਇਨਾਮ ਗਿਆਰਾਂ ਹਜ਼ਾਰ ਦਿੱਤਾ ਗਿਆ, ਜਦਕਿ ਕਾਮਰੇਡ ਪ੍ਰਮੋਦ ਦਾਸ ਗੁਪਤਾ ਯਾਦਗਾਰੀ ਫੁੱਟਬਾਲ ਟਰਾਫੀ ਅਤੇ ਗਦਰੀ ਬਾਬਾ ਬਚਿੰਤ ਸਿੰਘ ਕਿੰਗ ਆਫ ਰੁੜਕਾ ਯਾਦਗਾਰੀ ਕਬੱਡੀ ਮੁਕਾਬਲੇ ਵੀ ਕਰਵਾਏ ਜਾਣਗੇ। ਫੁੱਟਬਾਲ ਦੇ ਮੁਕਾਬਲੇ ਮਰਹੂਮ ਸੁਲੱਖਣ ਸਿੰਘ ਸੰਧੂ ਡੀਐਸਪੀ ਦੀ ਯਾਦ ਨੂੰ ਸਮਰਪਿਤ ਹੋਣਗੇ, ਜਦਕਿ ਕਬੱਡੀ ਮੁਕਾਬਲੇ ਮਰਹੂਮ ਪ੍ਰਧਾਨ ਲਹਿਬਰ ਸਿੰਘ ਸੰਧੂ ਅਤੇ ਕੁਲਵੰਤ ਸਿੰਘ ਬਿੱਟੂ ਦੀ ਯਾਦ ਨੂੰ ਸਮਰਪਿਤ ਹੋਣਗੇ। ਫੁੱਟਬਾਲ ਆਲ ਓਪਨ ਦੀਆਂ ਜੇਤੂ ਰਹਿਣ ਵਾਲੀ ਟੀਮ ਨੂੰ ਇਕਹੱਤਰ ਹਜ਼ਾਰ ਅਤੇ ਉਪ ਜੇਤੂ ਨੂੰ ਇਕਾਹਠ ਹਜ਼ਾਰ ਇਨਾਮ ਦਿੱਤਾ ਜਾਏਗਾ, ਜਦਕਿ ਕਬੱਡੀ ਦੇ ਜੇਤੂ ਨੂੰ ਡੇਢ ਲੱਖ ਅਤੇ ਇੱਕ ਲੱਖ ਪੱਚੀ ਹਜ਼ਾਰ ਦੂਜੇ ਨੰਬਰ ਤੇ ਰਹਿਣ ਵਾਲੀ ਟੀਮ ਨੂੰ ਇਨਾਮ ਦਿੱਤਾ ਜਾਏਗਾ। ਇਸ ਤੋਂ ਇਲਾਵਾ ਪਚਵੰਜਾ ਕਿਲੋ ਪਿੰਡ ਪੱਧਰ ਅਤੇ ਕਬੱਡੀ ਪਿੰਡ ਪੱਧਰ ਓਪਨ ਦੇ ਮੁਕਾਬਲੇ ਵੀ ਕਰਵਾਏ ਜਾਣਗੇ। ਰੱਸਾ ਕੱਸੀ ਤੇ ਟਰਾਲੀ ਬੈਗ ਦੇ ਮੁਕਾਬਲੇ ਵੀ ਕਰਵਾਏ ਜਾਣਗੇ। ਪ੍ਰਬੰਧਕਾਂ ਨੇ ਸਮੂਹ ਖੇਡ ਪ੍ਰੇਮੀਆਂ ਨੂੰ ਇਹਨਾਂ ਮੁਕਾਬਲਿਆਂ ਦੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਹੈ।
ਅੱਜ ਪਿੰਡ ਰੁੜਕਾ ਕਲਾਂ 'ਚ ਪਿਛਲੇ ਚਾਲੀ ਸਾਲਾਂ ਦੀ ਤਰ੍ਹਾਂ ਚਾਲੀਵਾਂ ਪੇਂਡੂ ਖੇਡ ਮੇਲਾ ਜਿਹੜਾ ਉਹ ਸ਼ੁਰੂ ਸ਼ੁਰੂਆਤ ਉਹਦੀ ਕੀਤੀ ਜਾ ਰਹੀ ਆ, ਜਿਹਦੇ ਵਿੱਚ ਨੌਂ ਫਰਵਰੀ ਵੀਹ ਸੌ ਛੱਬੀ ਨੂੰ ਬੈਲ ਗੱਡੀਆਂ ਦੀਆਂ ਦੌੜਾਂ, ਜਿਹੜੀਆਂ ਪਿਛਲੇ ਕੁਝ ਸਮੇਂ ਤੋਂ ਨਹੀਂ ਕਰਵਾਈਆਂ ਗਈਆਂ, ਅਸੀਂ ਇਸ ਸਾਲ ਦੁਬਾਰਾ ਸ਼ੁਰੂ ਕੀਤੀਆਂ, ਜਿਹੜੀਆਂ ਅੱਜ ਨੌਂ ਫਰਵਰੀ ਵੀਹ ਸੌ ਛੱਬੀ ਨੂੰ ਦ- ਦੜਵਾਈਆਂ ਜਾ ਰਹੀਆਂ, ਜਿਹਦੇ ਵਿੱਚ ਬਹੁਤ ਵਧੀਆ ਇਨਾਮ ਰੱਖਿਆ। ਜਿੱਥੇ ਕੱਪ ਦੇਣੇ ਆ ਜੇਤੂ ਜੋੜੀਆਂ ਨੂੰ, ਉੱਥੇ ਨਾਲ ਦੀ ਨਾਲ ਸਨਮਾਨਯੋਗ ਰਾਸ਼ੀ ਆ ਇਕੱਤੀ ਹਜ਼ਾਰ, ਇੱਕੀ ਹਜ਼ਾਰ ਤੇ ਗਿਆਰਾਂ ਹਜ਼ਾਰ। ਬਾਕੀ ਵੀ ਜਿੰਨੀਆਂ ਜੋੜੀਆਂ ਨੇ ਪਾਰਟਿਸਿਪੇਟ ਕਰਨਾ, ਉਹਦੇ ਵਿੱਚੋਂ ਜਿਹੜੀਆਂ ਪ- ਅਖੀਰ ਤੇ ਪੰਦਰਾਂ ਜੋੜੀਆਂ ਆ ਪਹਿਲੀਆਂ, ਉਹਨਾਂ ਨੂੰ ਵੀ ਸਨਮਾਨਯੋਗ ਜਿਹੜੀ ਰਾਸ਼ੀ ਉਹ ਜ਼ਰੂਰ ਦਿੱਤੀ ਜਾਊਗੀ। ਸੋ ਬਾਕੀਆਂ ਨੂੰ ਝੁੱਲ ਦਿੱਤੇ ਜਾਣੇ ਆ। ਇਸ ਕਰਕੇ ਇਸ ਮੇਲੇ ਦੀ ਵਿਸ਼ੇਸ਼ਤਾ ਆ ਬਈ ਭਾਈਚਾਰਕ ਸਾਂਝਾਂ ਨੂੰ ਕਾਇਮ ਰੱਖਦੇ ਹੋਏ ਸਪੋਰਟਸ ਨੂੰ ਪ੍ਰਮੋਟ ਕਰਨ ਲਈ ਆਏ ਕਿ ਐਨ ਆਰ ਆਈ ਵੀਰਾਂ ਦਾ ਥੋੜ੍ਹਾ ਜਿਹਾ ਸੀਗਾ ਵੀ ਤੁਸੀਂ ਬੈਲ ਗੱਡੀ ਦੀਆਂ ਦੌੜਾਂ ਕਰਾਓ, ਟਰਾਲੀ ਬੈਗ ਦੇ ਮੁਕਾਬਲੇ, ਰੱਸਾਕਸ਼ੀ ਦੇ ਮੁਕਾਬਲੇ ਇਹ ਵੀ ਐਡ ਕੀਤੇ ਗਏ ਆ। ਅੱਜ ਬੈਲ ਗੱਡੀ ਦੀਆਂ ਦੌੜਾਂ, ਨੌਂ ਤਰੀਕ ਨੂੰ ਪਚਵੰਜਾ ਕਿਲੋ ਕਬੱਡੀ ਦੇ ਮੈਚ ਕਰਾਏ ਜਾਣਗੇ, ਸੌਰੀ, ਦਸ ਤਰੀਕ ਨੂੰ ਕਬੱਡੀ ਦੇ ਮੈਚ ਕਰਾਏ ਜਾਣਗੇ ਪਚਵੰਜਾ ਕਿਲੋ ਦੇ ਤੇ ਗਿਆਰਾਂ ਤਰੀਕ ਨੂੰ ਪਿੰਡ ਪੱਧਰ ਓਪਨ ਜਿਹੜੇ ਆ ਅ, ਕਲੱਬਾਂ ਦੇ ਮੈਚ ਹੋਣਗੇ, ਜਿਸ 'ਚ ਤਿੰਨ ਖਿਡਾਰੀ ਕਿਸੇ ਵੀ ਕਲੱਬ ਦੇ ਬਾਹਰੋਂ ਵੀ ਪਾਏ ਜਾ ਸਕਦੇ ਆ। ਤੇ ਬਾਰਾਂ ਤਰੀਕ ਨੂੰ ਫਾਈਨਲ ਕਲੱਬਾਂ ਦਾ ਟੂਰਨਾਮੈਂਟ ਹੋਊਗਾ, ਜਿਹਦੇ ਵਿੱਚ ਅੱਠ ਕਲੱਬਾਂ ਜਿਹੜੀਆਂ ਉਹ ਆਪਣੇ ਜੌਹਰ ਦਿਖਾਉਣਗੀਆਂ। ਸੋ ਨਾਲ ਦੀ ਨਾਲ ਅਸੀਂ ਇਹ ਕਵਰੇਜ ਜਿਹੜੀ ਆ ਮੀਡੀਆ ਰਾਹੀਂ ਕਰਦੇ ਰਹਾਂਗੇ। ਐਨ ਆਰ ਆਈ ਵੀਰਾਂ ਦਾ ਤੇ ਜਿਹੜੇ ਪ- ਪਿੰਡ 'ਚ ਸਹਿਯੋਗ ਕਰ ਰਹੇ ਇਸ ਟੂਰਨਾਮੈਂਟ ਲਈ, ਦੇਖਣ 'ਚ ਵੀ ਸਹਿਯੋਗ ਕਰ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਇਹ ਕਬੱਡੀ ਦੇ ਨਾਲ ਨਾਲ, ਬੈਲ ਗੱਡੀਆਂ ਦੇ ਨਾਲ ਨਾਲ ਅਸੀਂ ਫੁੱਟਬਾਲ ਦੇ ਮੁਕਾਬਲੇ ਮੁਕਾਬਲੇ ਵੀ ਕਰਾ ਰਹੇ ਹਾਂ, ਜਿਹੜੇ ਦਸ ਤਰੀਕ ਤੋਂ ਸ਼ੁਰੂ ਹੋਣਗੇ। ਅਹ ਅੱਠ ਟੀਮਾਂ ਜਿਹੜੀਆਂ ਕਲੱਬਾਂ ਆ, ਉਹ ਫੁੱਟਬਾਲ ਦੇ ਟੂਰਨਾਮੈਂਟ ਦਾ ਜਿਹੜਾ ਆਗਾਜ਼ ਕਰਨਗੀਆਂ ਤੇ ਨਾਲ ਹੀ ਚਾਲੀ ਪਲੱਸ ਉਮਰ ਤੋਂ ਚਾਰ ਟੀਮਾਂ ਉਹਨਾਂ ਦੀਆਂ ਜਿਹੜੀਆਂ ਉਹ ਖੇਲਣਗੀਆਂ ਅਹ ਪਿੰਡ ਰੁੜਕਾ ਕਲਾਂ ਦੀ ਹਾਇਰ ਸੈਕੰਡਰੀ ਸਕੂਲ ਰੁੜਕਾ ਕਲਾਂ ਦੀ ਗਰਾਊਂਡ 'ਚ। ਸੋ ਸਾਰੀਆਂ ਸੰਗਤਾਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਮ ਹਮਾ ਕੇ ਪਹੁੰਚ ਕੇ ਇਸ ਮੇਲੇ, ਖੇਡ ਮੇਲੇ ਦੀ ਰੌਣਕ ਨੂੰ ਵਧਾਓ।
ਹਾਂਜੀ, ਅੱਜ ਨੌ ਦਸ ਅੱਜ ਨੌ ਤਰੀਕ ਹੈਗੀ ਆ, ਨੌ, ਦਸ, ਗਿਆਰਾਂ, ਬਾਰਾਂ ਇਹ ਜਿਹੜਾ ਚਾਲੀਵਾਂ ਪੇਂਡੂ ਖੇਡ ਮੇਲਾ ਹੋ ਰਿਹਾ ਆ, ਇਹਦੇ ਵਿੱਚ ਅੱਜ ਨੌ ਤਰੀਕ ਨੂੰ ਹੋ ਗਈ ਆ। ਅੱਜ ਜਿਹੜੀਆਂ ਗੱਡੀਆਂ ਦੀ ਦੌੜਾਂ ਹੋ ਰਹੀਆਂ, ਜਿਹਦੇ ਵਿੱਚ ਫਸਟ, ਸੈਕੰਡ, ਥਰਡ ਇਨਾਮ ਹੈਗੇ ਆ ਇਕੱਤੀ, ਇੱਕੀ, ਗਿਆਰਾਂ। ਬਾਕੀ ਜਿੰਨੀਆਂ ਵੀ ਗੱਡੀਆਂ ਪਾਰਟਿਸਿਪੇਟ ਕਰ ਰਹੀਆਂ, ਅਸੀਂ ਉਹਨਾਂ ਨੂੰ ਫੁੱਲ ਰਾਸ਼ੀ ਦੇ ਰਹੇ ਹਾਂ। ਤੇ ਜਿੰਨੇ ਵੀ ਹਮ ਆ ਕੇ ਸੰਗਤ ਕਾਫੀ ਆ ਚੁੱਕੀ ਆ। ਬਾਕੀ ਵੀ ਵੀਰਾਂ ਨੂੰ ਬੇਨਤੀ ਹੈ, ਹੋਰ ਵੀ ਹਮ ਆ ਕੇ ਚਲੋ ਲਈ ਕਾਫੀ ਮੇਲਾ ਚੱਲਣਾ ਹੈਗਾ ਆ। ਸੋ ਸਾਰੇ ਐਨ ਆਰ ਆਈ ਵੀਰਾਂ ਦਾ ਜਾਂ ਸਾਡੇ ਪਿੰਡ ਵਾਲੇ ਜਿੰਨੇ ਵੀ ਭਰਾ, ਸਾਰਿਆਂ ਦਾ ਸਹਿਯੋਗ ਨਾਲ ਇਹ ਮੇਲਾ ਚਾਲੀਵਾਂ ਹੋ ਰਿਹਾ ਆ ਤੇ ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ ਆ। Thank you ਜੀ।